ਜ਼ਿੰਦਗੀ ਜਿਉਂ ਕੇ ਗਿਆ ਜਵੰਦਾ, ਗਾਣਾ ਨਾ ਕੋਈ ਗਾਇਆ ਗੰਦਾ। ਜ਼ਿੰਦਗੀ ਜਿਉਂ ਕੇ ਗਿਆ ਜਵੰਦਾ, ਗਾਣਾ ਨਾ ਕੋਈ ਗਾਇਆ ਗੰਦਾ। ਮਾਂ ਭੈਣਾਂ ਤੇ ਬੱਚੇ ਰੋਂਦੇ, ਰੋਂਦਾ ਹਰ ਇੱਕ ਵੇਖਿਆ ਬੰਦਾ। ਤੂੰ ਗੂੜੀ ਨੀਂਦਰ ਸੋ ਗਿਆ ਯਾਰਾ, ਅਸੀਂ ਨਹੀਂ ਸੁੱਤੇ। ਇੱਕ ਮਾਂ ਦਾ ਪੁੱਤ ਤੂੰ ਖੋਹ ਲਿਆ ਰੱਬਾ ਜੋਬਨ ਰੁੱਤੇ। ਇੱਕ ਮਾਂ ਦਾ ਪੁੱਤ ਤੂੰ ਖੋਹ ਲਿਆ ਯਾ ਰੱਬਾ ਜੋਬਨ ਰੁੱਤੇ। ਅਮੜੀ ਨੇ ਕੀਤੀਆਂ ਲੱਖ ਅਰਦਾਸਾਂ, ਤੇਰੇ ਉੱਤੇ ਲਾ ਕੇ ਆਸਾਂ। ਅਮੜੀ ਨੇ ਕੀਤੀਆਂ ਲੱਖ ਅਰਦਾਸਾਂ, ਤੇਰੇ ਉੱਤੇ ਲਾ ਕੇ ਆਸਾਂ। ਰੋਣੇ ਧੋਣੇ ਦੇ ਗਿਆ ਸਭ ਨੂੰ, ਮੁਖੜੇ ਉੱਤੋਂ ਲੈ ਗਿਆ ਹਾਸਾ। ਤੇ ਉਹਨੇ ਰਾਤ ਕੱਟ ਲਈ ਰੋਂਦੀ ਨੇ ਖਾਲੀ ਢਿੱਡ ਭੁੱਖੇ। ਇੱਕ ਮਾਂ ਦਾ ਪੁੱਤ ਤੂੰ ਖੋਹ ਲਿਆ ਰੱਬਾ ਜੋਬਨ ਰੁੱਤੇ। ਕਿ ਮਾਂ ਭੈਣਾਂ ਦੇ ਗੀਤ ਗਾਉਂਦਾ ਸੀ, ਬਾਈ ਦੇ ਗੀਤ ਤੁਸੀਂ ਅੱਜ ਵੀ ਸੁਣ ਲਓ।
ਬਿਲਕੁਲ ਹੱਸੀ ਗਏ।
ਭਰਾਵਾਂ ਦੇ ਗੀਤ, ਮਾਵਾਂ ਦੇ ਗੀਤ, ਭੈਣਾਂ ਦੇ ਗੀਤ, ਸੱਭਿਆਚਾਰ ਦੇ ਗੀਤ, ਬਾਈ ਨੇ ਕਲਚਰ ਵੀ ਗਾਇਆ, ਸੱਭਿਆਚਾਰ ਵੀ ਗਾਇਆ। ਕਿ ਮਾਂ ਭੈਣਾਂ ਦੇ ਗੀਤ ਗਾਉਂਦਾ ਸੀ, ਹੱਸਦਾ ਨੱਚਦਾ ਤੂੰ ਭਾਉਂਦਾ ਸੀ। ਮਾਂ ਭੈਣਾਂ ਦੇ ਗੀਤ ਗਾਉਂਦਾ ਸੀ, ਹੱਸਦਾ ਨੱਚਦਾ ਤੂੰ ਭਾਉਂਦਾ ਸੀ। ਤੇ ਹੋਣੀ ਅੱਗੇ ਪੇਸ਼ ਨਾ ਚੱਲੀ, ਉਹ ਹੋਇਆ ਜੋ ਰੱਬ ਚਾਹੁੰਦਾ ਸੀ। ਤੇ ਰਾਜਵੀਰ ਜਵੰਦਿਆ ਛੱਡ ਗਿਆ ਸਾਹ ਸੁੱਖੀ ਦੇ ਸੁੱਕੇ। ਇੱਕ ਮਾਂ ਦਾ ਪੁੱਤ ਤੂੰ ਖੋਹ ਲਿਆ ਰੱਬਾ ਜੋਬਨ ਰੁੱਤੇ।